ਯਿਸੂ ਮਸੀਹ ਵਿੱਚ ਮੇਰੇ ਪਿਆਰੇ ਭਰਾਵੋ ਅਤੇ ਭੈਣੋ ਅਤੇ ਬੱਚਿਓ, ਅੱਜ ਅਕਤੂਬਰ ਮਹੀਨੇ ਦਾ ਪਹਿਲਾ ਤਾਰੀਖ, ਅੱਜ ਸੰਤਨੀ ਥਰੇਸਾ ਦੀ ਈਦ ਦਾ ਦਿਨ ਹੈ। ਅੱਜ ਦੇ ਦਿਨ ਦੀ ਸਭ ਸ਼ੁਭਕਾਮਨਾਏਂ, ਵਧਾਈਆਂ ਮੈਂ ਤੁਸਾਂ ਸਾਰਿਆਂ ਨੂੰ ਦੇਣਾ ਚਾਹੁੰਦੇ ਹਾਂ। ਸੰਤਨੀ ਥਰੇਸਾ ਨੇ ਆਪਣੇ ਮੌਤ ਦੇ ਪਹਿਲੇ ਇਹ ਦੱਸਿਆ, ਸਵਰਗ ਵਿੱਚੋਂ ਮੈਂ ਫੁੱਲਾਂ ਦਾ ਵਰਖਾ ਕਰਾਂਗਾ। ਫੁੱਲਾਂ ਦਾ ਵਰਖਾ ਯਾਨੀ ਖੁਦਾ ਕੋਲੋਂ ਬਰਕਤਾਂ ਅਤੇ ਆਸ਼ੀਸ਼ਾਂ ਸਾਨੂੰ ਲੈ ਕੇ ਦੇਣਗੇ। ਅੱਜ ਮੇਰਾ ਤੁਹਾਡੇ ਲਈ ਇਹੀ ਦੁਆ ਹੈ ਕਿ ਸੰਤਨੀ ਥਰੇਸਾ ਆਪਣਾ ਵਾਅਦਾ ਪੂਰਾ ਕਰਦੇ ਹੋਏ ਤੁਹਾਡੇ ਸਾਰਿਆਂ ਦੀ ਜ਼ਿੰਦਗੀ ਵਿੱਚ ਬਹੁਤ ਸਾਰੇ ਬਰਕਤਾਂ ਦਾ ਫੁੱਲ ਬਰਸਾਵੇ। ਮੇਰੇ ਪਿਆਰਿਓ, ਅੱਜ ਕੱਲ੍ਹ ਦੀ ਦੁਨੀਆ ਵੱਲ ਅਸੀਂ ਵੇਖਿਆ ਤਾਂ ਸਾਨੂੰ ਪਤਾ ਲੱਗਦਾ ਹੈ ਅੱਜ ਦੀ ਦੁਨੀਆ ਉਮੀਦ ਖੋਏ ਹੋਈ ਇੱਕ ਦੁਨੀਆ ਹੈ। ਲੋਕ ਜਲਦੀ ਆਪਣੀ ਜ਼ਿੰਦਗੀ ਨੂੰ ਖੋ ਲੈਣ ਦੀ ਖੋ ਦੇਣ ਦੀ ਕੋਸ਼ਿਸ਼ ਕਰਤਾ ਹੈ। ਮੇਰੇ ਪਿਆਰਿਓ, ਸੰਤਨੀ ਥਰੇਸਾ ਸਾਨੂੰ ਸਿਖਾਉਂਦਾ ਹੈ ਸਾਡੀ ਜ਼ਿੰਦਗੀ ਦਾ ਹਰ ਪਲ ਉਮੀਦ ਨਾਲ ਰਹਿਣਾ, ਕਿਉਂਕਿ ਪ੍ਰਭੂ ਯਿਸੂ ਸਾਨੂੰ ਪਿਆਰ ਕਰਦਾ ਹੈ ਅਤੇ ਯਿਸੂ ਦਾ ਪਿਆਰ ਹਮੇਸ਼ਾ ਸਾਡੇ ਨਾਲ ਰਹਿੰਦਾ ਹੈ ਅਤੇ ਸਾਨੂੰ ਤਾਕਤ ਦਿੰਦਾ ਹੈ। ਯਿਸੂ ਨੇ ਸਾਨੂੰ ਕਹਿੰਦਾ ਹੈ, ਤੂੰ ਡਰੋ ਨਹੀਂ, ਮੈਂ ਤੁਹਾਡੇ ਨਾਲ ਹੋਵਾਂ। ਮੇਰੇ ਪਿਆਰਿਓ, ਸਾਡੀ ਜ਼ਿੰਦਗੀ ਦਾ ਤਕਲੀਫ ਕਿੰਨਾ ਵੀ ਵੱਡਾ ਹੋਵੇ, ਅਸੀਂ ਪਾਪ ਵਿੱਚ ਡੁੱਬੇ ਹੋਏ ਵਿਅਕਤੀ ਹੋਵੇ, ਫਿਰ ਵੀ ਸਾਡੇ ਪ੍ਰਭੂ ਸਾਡੇ ਕੋਲ ਆਉਣਗੇ, ਸਾਨੂੰ ਬਚਾਉਣਗੇ। ਅਸੀਂ ਸਿਰਫ ਪ੍ਰਭੂ ਤੇ ਵਿਸ਼ਵਾਸ ਅਤੇ ਉਮੀਦ ਰੱਖਣਾ। ਇਹ ਸੰਤਨੀ ਥਰੇਸਾ ਦੀ ਸਿੱਖਿਆ ਵਾ। ਮੇਰੇ ਪਿਆਰਿਓ, ਇੱਕ ਵਾਰ ਫਿਰ ਤੁਸੀਂ ਸਾਰਿਆਂ ਨੂੰ ਮੇਰੇ ਵੱਲੋਂ ਅੱਜ ਦੀ ਇਹ ਤਿਉਹਾਰ ਦਾ, ਸੰਤਨੀ ਥਰੇਸਾ ਦੀ ਈਦ ਦਾ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਖੁਦਾ ਸਾਂ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇਵੇ। ਜੈ ਯੇਸੂ ਦੀ।